ਭਾਦੋਇ ਭਰਮ ਭੁਲਾਣੀਆਂ, ਦੂਜੈ ਲੱਗਾ ਹੇਤ। ਲੱਖ ਸ਼ਿੰਗਾਰ ਬਣਾਇਆ, ਕਾਰਜ ਨਾਹੀ ਕੇਤ। ਭਾਦੋਇ ਭਰਮ ਭੁਲਾਣੀਆਂ, ਦੂਜੈ ਲੱਗਾ ਹੇਤ। ਲੱਖ ਸ਼ਿੰਗਾਰ ਬਣਾਇਆ, ਕਾਰਜ ਨਾਹੀ ਕੇਤ। ਜਿਤ ਦਿਨ ਦੇਹ ਬਿਨਸਸੀ, ਤਿਤ ਵੇਲੇ ਕਹਿਸਨ ਪ੍ਰੇਤ। ਪਕੜ ਚਲਾਇਨ ਦੂਤ ਜਮ, ਕਿਸੈ ਨ ਦੇਨੀ ਭੇਤ। ਛੱਡ ਖੜੋਤੇ ਖਿਨੈ ਮਾਹੇ, ਜਿਨ ਸਿਉ ਲੱਗਾ ਹੇਤ। ਹੱਥ ਮਰੋੜੈ ਤਨ ਕਪੇ, ਸਿਆਹੋ ਹੋਆ ਸੇਤ। ਜੇਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਨਾਨਕ ਪ੍ਰਭ ਸ਼ਰਣਾਗਤੀ, ਚਰਨ ਬੋਹਿਥ ਪ੍ਰਭ ਦੇਤ। ਸੇ ਭਾਦੋਇ ਨਰਕ ਨਾ ਪਾਈਐ, ਗੁਰ ਰਖਣ ਵਾਲਾ ਹੇਤ। ਸੇ ਭਾਦੋਇ ਨਰਕ ਨਾ ਪਾਈਐ, ਗੁਰ ਰਖਣ ਵਾਲਾ ਹੇਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਦੋਂ ਦੇ ਮਹੀਨੇ ਨੂੰ ਲੈ ਕੇ ਗੁਰੂ ਅਰਜਨ ਦੇਵ ਜੀ ਮਹਾਰਾਜ ਕਿਰਪਾ ਕਰਦੇ ਹਨ। ਜਦੋਂ ਮਨੁੱਖ ਭਰਮ ਭੁਲੇਖੇ ਵਿੱਚ ਪੈ ਜਾਂਦਾ ਹੈ, ਇੱਕ ਵਾਹਿਗੁਰੂ ਨੂੰ ਛੱਡ ਕੇ ਦੂਜੇ ਦੇ ਨਾਲ, ਭਾਵ ਪ੍ਰਮਾਤਮਾ ਨੂੰ ਤਿਆਗ ਕੇ ਹੋਰ ਦਾਤਾਂ ਦੇ ਨਾਲ, ਹੋਰ ਦੇਵੀ ਦੇਵਤਿਆਂ ਦੇ ਨਾਲ, ਜਾਂ ਹੋਰ ਕੋਈ ਰੁੱਖਾਂ ਨੂੰ ਪੂਜ ਰਿਹਾ ਹੈ, ਕੋਈ ਸੱਪਾਂ ਨੂੰ ਪੂਜ ਰਿਹਾ ਹੈ, ਮਾਇਆ ਦੇ ਪ੍ਰਭਾਵ ਵਿੱਚ ਜਦੋਂ ਮਨੁੱਖ ਆ ਜਾਂਦਾ ਹੈ ਤਾਂ ਉਹ ਭਰਮ ਭੁਲੇਖਿਆਂ ਵਿੱਚ ਪੈ ਜਾਂਦਾ ਹੈ। ਗੁਰਦੇਵ ਜੀ ਫਰਮਾਉਂਦੇ ਹਨ, ਲੱਖ ਸ਼ਿੰਗਾਰ ਬਣਾਇਆ ਕਾਰਜ ਨਾਹੀ ਕੇਤ। ਆਪਾਂ ਕਿਤੇ ਵੀ ਕੰਮ ਕਿਉਂ ਨਾ ਕਰ ਲਈਏ ਪ੍ਰਮਾਤਮਾ ਨੂੰ ਖੁਸ਼ ਕਰਨ ਵਾਸਤੇ, ਦਿਖਾਵੇ ਤੌਰ ਤੇ ਕੀਤੇ ਹੋਏ ਕਰਮਕਾਂਡ ਆਡੰਬਰ ਉਹ ਪ੍ਰਮਾਤਮਾ ਨੂੰ ਪ੍ਰਵਾਨ ਨਹੀਂ ਹਨ। ਹੁਣ ਆਪਾਂ ਸ਼ਬਦ ਦੀ ਗੱਲ ਕਰ ਰਹੇ ਸਾਂ ਨਾ, ਪ੍ਰਮਾਤਮਾ ਜਿਹਨਾਂ ਉੱਪਰ ਦਇਆ ਕਰਦਾ ਹੈ ਨਾ, ਉਹਨਾਂ ਨੂੰ ਗੁਰੂ ਮਿਲਾ ਦਿੰਦਾ ਹੈ। ਸਤਿਗੁਰੂ ਸਾਡੇ ਅੰਦਰ ਉਹ ਗੁਣ ਪੈਦਾ ਕਰਦੇ ਹਨ ਜਿਨ੍ਹਾਂ ਗੁਣਾਂ ਨੂੰ ਵੇਖ ਕੇ ਪ੍ਰਮਾਤਮਾ ਸਾਡੇ ਉੱਪਰ ਪ੍ਰਸੰਨ ਹੁੰਦਾ ਹੈ। ਅਤੇ ਉੱਪਰ ਪੰਕਤੀ ਸੀਗੀ, ਪ੍ਰਭ ਆਪ ਸ਼ਿੰਗਾਰ ਸਵਾਰਨਹਾਰ। ਪ੍ਰਮਾਤਮਾ ਜਦੋਂ ਮਿਹਰ ਕਰਦਾ ਹੈ, ਬਖਸ਼ਿਸ਼ ਕਰਦਾ ਹੈ, ਉਹ ਸਾਡੇ ਅੰਦਰ ਉਹ ਗੁਣ ਪੈਦਾ ਕਰ ਦਿੰਦਾ ਹੈ, ਉਹ ਸ਼ਿੰਗਾਰ ਜਿਨ੍ਹਾਂ ਨੂੰ ਵੇਖ ਕੇ ਮਾਲਕ ਸਾਨੂੰ ਸਾਨੂੰ ਲਾਈਕ ਕਰਦਾ ਹੈ, ਸਾਨੂੰ ਪਸੰਦ ਕਰਦਾ ਹੈ। ਉਹ ਸ਼ਿੰਗਾਰ ਹਨ ਸਤ, ਸੰਤੋਖ, ਦਇਆ, ਧਰਮ ਦੇ ਇਹ ਗੁਣ ਹਨ ਜਿਨ੍ਹਾਂ ਨੂੰ ਆਪਾਂ ਧਾਰਨ ਕਰਨਾ ਹੈ ਮਨੁੱਖ ਨੇ। ਲੇਕਿਨ ਇਹਨਾਂ ਨੂੰ ਛੱਡ ਕੇ ਉਹ ਗੁਰਦੇਵ ਜੀ ਆਖਦੇ ਹਨ, ਲੱਖ ਸ਼ਿੰਗਾਰ ਬਣਾਏ, ਦੂਜੇ ਦੁਨਿਆਵੀ ਕੰਮ ਧੰਦਿਆਂ ਦੇ ਅੰਦਰ ਆਪਾਂ ਉਲਝੇ ਰਹੇ, ਪਦਾਰਥਾਂ ਨੂੰ ਇਕੱਠਾ ਕਰਦੇ ਰਹੇ, ਆਪਣੀ ਚੌਧਰ ਪਿੱਛੇ, ਲੜਾਈ ਪਿੱਛੇ, ਝਗੜੇ ਪਿੱਛੇ, ਦਵੈਤ ਦੇ ਅਧੀਨ ਹੋ ਕੇ, ਮਾਇਆ ਦੇ ਅਧੀਨ ਹੋ ਕੇ ਆਪਾਂ ਕਾਰਜ ਕਰਦੇ ਰਹੇ, ਉਹ ਕਿਸੇ ਕਾਰਜ ਨਹੀਂ ਹਨ। ਪ੍ਰਮਾਤਮਾ ਦੀ ਹਜ਼ੂਰੀ ਉਹਨਾਂ ਦੇ ਨਾਲ ਜੀਵ ਨੂੰ ਪ੍ਰਾਪਤ ਨਹੀਂ ਹੁੰਦੀ ਹੈ, ਕਿਉਂਕਿ ਪ੍ਰਮਾਤਮਾ ਤਾਂ ਅੰਤਰਜਾਮੀ ਹੈ, ਉਹ ਸਾਡੇ ਦਿਲਾਂ ਦੀ ਜਾਣਨ ਵਾਲਾ ਹੈ, ਉਸ ਨੂੰ ਆਪਾਂ ਭਰਮਾ ਨਹੀਂ ਸਕਦੇ। ਲਾਸਟ ਵੀਕ ਆਪਾਂ ਇੱਕ ਸ਼ਬਦ ਪੜ੍ਹਿਆ ਸੀਗਾ ਭਗਤ ਰਵਿਦਾਸ ਜੀ ਦਾ। ਭਗਤ ਜੀ ਆਖਦੇ ਸਨ ਕਿ ਆਪਨ ਬਾਪੈ ਨਾਹੀ ਕਿਸੀ ਕੋ ਭਾਵਨ ਕੋ ਹਰ ਰਾਜਾ। ਪਰਮਾਤਮਾ ਕਿਸੇ ਦੀ ਜਾਇਦਾਦ ਨਹੀਂ ਹੈ। ਜਿਹੜਾ ਵੀ ਪਰਮਾਤਮਾ ਨੂੰ ਦਿਲ ਦੀ ਗਹਿਰਾਈਆਂ ਤੋਂ ਜਪਦਾ ਹੈ, ਪਰਮਾਤਮਾ ਉਸ ਦਾ ਹੀ ਹੋ ਜਾਂਦਾ ਹੈ। ਇਹ ਨਹੀਂ ਕਿ ਕੋਈ ਉੱਚੀ ਜਾਤੀ ਵਾਲਾ ਜਾਂ ਬਹੁਤ ਅਮੀਰ ਉਹੀ ਪਰਮਾਤਮਾ ਨੂੰ ਪ੍ਰਾਪਤ ਕਰ ਸਕਦਾ ਹੈ। ਆਪਾਂ ਹੁਣੇ ਸ਼ਬਦ ਪੜ੍ਹਿਆ ਸੀ ਨਾ, ਅ ਬ੍ਰਹਮ ਬਿੰਦੈ ਸੋ ਬ੍ਰਾਹਮਣ ਕਹੀਐ। ਜੋ ਬ੍ਰਹਮ ਦੀ ਵਿਚਾਰ ਕਰਦਾ ਹੈ ਉਹੀ ਉੱਚੀ ਜਾਤੀ ਵਾਲਾ ਹੈ। ਇਹ ਨਹੀਂ ਕਿ ਬ੍ਰਾਹਮਣ ਦੇ ਘਰ ਪੈਦਾ ਹੋ ਗਿਆ, ਉੱਚਾ ਹੋ ਗਿਆ, ਸ਼ੂਦਰ ਨੀਵਾਂ ਹੋ ਗਿਆ। ਸਤਿਗੁਰੂ ਜੀ ਇਸ ਵੰਡ ਨੂੰ ਪ੍ਰਵਾਨ ਨਹੀਂ ਕਰਦੇ। ਭਾਦੋਂ ਭਰਮ ਭੁਲਾਣੀਆਂ ਦੂਜੈ ਲੱਗਾ ਹੇਤ, ਲੱਖ ਸ਼ਿੰਗਾਰ ਬਣਾਇਆ ਕਾਰਜ ਨਾਹੀ ਕੇਤ। ਪਤੀ ਪਰਮੇਸ਼ਰ ਵਾਹਿਗੁਰੂ ਪ੍ਰਸੰਨ ਨਹੀਂ ਹੈ। ਲੇਕਿਨ ਆਪਾਂ ਹੋਰ ਸ਼ਿੰਗਾਰ ਕਰੀ ਜਾਂਦੇ ਹਾਂ ਕਰਮਕਾਂਡਾਂ ਵਾਲੇ, ਉਹ ਪਰਮਾਤਮਾ ਨੂੰ ਪ੍ਰਵਾਨ ਨਹੀਂ ਹਨ। ਇਹ ਸਰੀਰ ਜਿਸ ਤੇ ਅਸੀਂ ਮਾਣ ਕਰਦੇ ਹਾਂ, ਗੁਰਦੇਵ ਜੀ ਆਖਦੇ ਹਨ, ਜਿਤ ਦਿਨ ਦੇਹ ਬਿਨਸਸੀ ਤਿਤ ਵੇਲੇ ਕਹਿ ਸੰਪ੍ਰੇਤ। ਹੁਣ ਆਪਾਂ ਨੂੰ ਜੋ ਬਹੁਤ ਪਿਆਰ ਕਰਨ ਵਾਲੇ ਨੇ, ਜੋ ਸਾਡੇ ਬਹੁਤ ਨਜ਼ਦੀਕੀ ਹਨ, ਜਿਨ੍ਹਾਂ ਤੋਂ ਬਿਨਾਂ ਸਾਨੂੰ ਲੱਗਦਾ ਸਾਡਾ ਜੀਵਨ ਹੀ ਵਿਅਰਥ ਹੈ, ਲੇਕਿਨ ਮਨੁੱਖ ਦੇ ਵਿਸ਼ਵਾਸ ਪੂਰੇ ਹੋ ਜਾਂਦੇ ਹਨ, ਫਿਰ ਸਰੀਰ ਨੂੰ ਹੀ ਆਪਾਂ ਪ੍ਰੇਤ ਆਖਣ ਲੱਗ ਜਾਂਦੇ ਹਾਂ। ਫਿਰ ਸਾਨੂੰ ਡਰ ਲੱਗਦਾ ਉਹਨੂੰ ਚ-, ਉਹਨੂੰ ਆਪਾਂ ਨੂੰ ਛੂਹਣ ਨੂੰ ਵੀ ਡਰ ਲੱਗਦਾ ਹੈ। ਪਕੜ ਚਲਾਇਨ ਦੂਤ ਜਮ ਕਿਸੇ ਦਾ, ਕਿਸੇ ਨਾ ਦੇਣੀ ਭੇਤ। ਜੀਵਾਤਮਾ ਨੂੰ ਕਿੱਥੇ ਲੈ ਜਾਇਆ ਜਾਂਦਾ ਹੈ, ਕੋਈ ਇਸ ਦਾ ਅੰਦਾਜ਼ਾ ਨਹੀਂ ਲਗਾ ਸਕਦਾ। ਜਮਦੂਤ ਇਸ ਨੂੰ ਲੈ ਜਾਂਦੇ ਹਨ। ਛੱਡ ਖੜੋਤੇ ਖਿਨੈ ਮਾਹੇ ਜਿਨ ਸੋ ਲੱਗਾ ਹੇਤ। ਜਿਨ੍ਹਾਂ ਦੇ ਨਾਲ ਬਹੁਤ ਪਿਆਰ ਸੀ, ਜਿਨ੍ਹਾਂ ਦੇ ਕਾਰਨ ਕਰਕੇ ਆਪਾਂ ਦੁਨੀਆ ਦੇ ਅੰਦਰ ਬਹੁਤ ਸਾਰੇ ਐਸੇ ਭੈੜੇ ਕੰਮ ਕੀਤੇ ਹਨ, ਉਹ ਸਾਰੇ ਲਾਂਭੇ ਹੋ ਜਾਂਦੇ ਹਨ। ਹੱਥ ਮਰੋੜੈ ਤਨ ਕੱਪੇ ਸਿਆਹੋ ਹੋਆ ਸੇਤ। ਲੇਕਿਨ ਹੁਣ ਪਛਤਾਉਣ ਦੇ ਨਾਲ ਕੋਈ ਲਾਭ ਨਹੀਂ ਹੁੰਦਾ, ਹੱਥ ਕੰਬਣ ਲੱਗ ਪੈਂਦੇ ਹਨ। ਸਰੀਰ ਮਨੁੱਖ ਪਛਤਾਵਾ ਕਰਦਾ ਹੈ, ਕਾਲਿਆਂ ਤੋਂ ਧੋਲੇ ਹੋ ਜਾਂਦੇ ਹਨ। ਭਾਵ ਵਾਲ ਪਹਿਲਾਂ ਕਾਲੇ ਹੁੰਦੇ ਹਨ, ਜਵਾਨੀ ਦਾ ਸਮਾਂ ਹੁੰਦਾ ਹੈ, ਚਿੱਟੇ ਹੋ ਜਾਂਦੇ ਹਨ, ਬੁਢਾਪੇ ਦਾ ਸਮਾਂ ਹੈ, ਜ਼ਿੰਦਗੀ ਹੱਥੋਂ ਬੀਤ ਜਾਂਦੀ ਹੈ। ਗੁਰਦੇਵ ਜੀ ਆਖਦੇ ਹਨ, ਅਸਲ ਵਿੱਚ ਗੱਲ ਇਹ ਹੈ, ਜਿਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਇਹ ਸੰਸਾਰ ਕਰਮ ਭੂਮੀ ਹੈ। ਜਿਸ ਤਰ੍ਹਾਂ ਦੇ ਬੀਜ ਆਪਾਂ ਬੀਜਾਂਗੇ, ਉਸ ਤਰ੍ਹਾਂ ਦੇ ਫਲ ਸਾਨੂੰ ਪ੍ਰਾਪਤ ਹੋਣਗੇ। ਕੱਲ੍ਹ ਜਨਮਾਸ਼ਟਮੀ ਸੀ, ਸ਼੍ਰੀ ਕ੍ਰਿਸ਼ਨ ਜੀ ਦਾ ਸੰਦੇਸ਼ ਆਪਾਂ ਸਾਰਿਆਂ ਨੂੰ ਪਤਾ ਹੈ ਨਾ। ਇਹ ਸੰਸਾਰ ਕਰਮ ਭੂਮੀ ਹੈ, ਜਿਸ ਤਰ੍ਹਾਂ ਦੇ ਕੰਮ ਆਪਾਂ ਕਰਦੇ ਹਾਂ ਉਸ ਤਰ੍ਹਾਂ ਦੇ ਫਲ ਸਾਨੂੰ ਪ੍ਰਾਪਤ ਹੁੰਦੇ ਹਨ। ਦੁਆਪਰ ਦੀ ਗੱਲ ਹੈ ਇਹ। ਲੇਕਿਨ ਗੁਰੂ ਨਾਨਕ ਦੇ ਦਰ ਘਰ ਸਤਿਗੁਰੂ ਜੀ ਫਰਮਾਉਂਦੇ ਹਨ ਕਿ ਇਹ ਸੰਸਾਰ ਕਰਮਾਂ ਦਾ ਇੱਕ ਖੇਤ ਹੈ। ਜਿਸ ਤਰ੍ਹਾਂ ਦਾ ਬੀਜ ਆਪਾਂ ਬੋਵਾਂਗੇ ਨਾ, ਉਸ ਤਰ੍ਹਾਂ ਦੀ ਖੇਤੀ ਸਾਨੂੰ ਵੱਢਣੀ ਪਵੇਗੀ। ਬੜੇ ਪਿਆਰੇ ਸ਼ਬਦ ਹਨ ਬਾਬਾ ਫਰੀਦ ਜੀ ਦੇ। ਬਾਬਾ ਫਰੀਦ ਜੀ ਆਖਦੇ ਹਨ ਨਾ, ਲੋੜੈ ਦਾਖ ਬਿਜੋਰੀਆਂ, ਕਿੱਕਰ ਬੀਜੈ ਜੱਟ, ਹੰਢੈ ਉਹਨੂੰ ਕਤਾਇਂਦਾ, ਪੈਧਾ ਲੋੜੈ ਪੱਟ। ਕਿੱਕਰ ਦੇ ਬੀਜ ਆਪਾਂ ਬੀਜ ਦਈਏ ਤੇ ਉਮੀਦ ਕਰੀਏ ਵੀ ਇੱਥੋਂ ਸਾਨੂੰ ਕੋਈ ਬਿਜੋਰੀਆਂ ਜਾਂ ਚੰਗੇ ਫਲ ਖਾਣ ਨੂੰ ਮਿਲ ਜਾਣਗੇ ਮਿੱਠੇ, ਤਾਂ ਨਹੀਂ ਮਿਲ ਸਕਦੇ, ਹਨਾ। ਜੋ ਬੀਜਿਆ ਆਪਾਂ ਨੂੰ ਉਹੀ ਮਿਲਣਾ ਹੈ। ਤਾਂ ਗੁਰਦੇਵ ਜੀ ਆਖਦੇ ਹਨ, ਹੱਥ ਮਰੋੜੈ ਤਨ ਕੱਪੇ ਸਿਆਹੋ ਹੋਆ ਸੇਤ, ਜਿਹਾ ਬੀਜੈ ਸੋ ਲੁਣੈ ਕਰਮਾ ਸੰਦਰਾ ਖੇਤ, ਨਾਨਕ ਪ੍ਰਭ ਸ਼ਰਨਾਗਤੀ ਚਰਨ ਬਹੁਤ ਪ੍ਰਭ ਜੇਤ। ਪਰਮਾਤਮਾ ਦੇ ਚਰਨਾਂ ਦੇ ਨਾਲ ਜਦੋਂ ਮਨੁੱਖ ਪਿਆਰ ਪਾ ਲੈਂਦਾ ਹੈ, ਇਹ ਸਾਨੂੰ ਭਵਸਾਗਰ ਤੋਂ ਤਾਰ ਸਕਦੇ ਹਨ। ਇਹ ਬਹੁਤ ਭਾਵ ਜਹਾਜ਼ ਹਨ। ਸੇ ਭਾਦੋਂ ਨਰਕ ਨਾ ਪਾਈਐ। ਭਾਦੋਂ ਦੇ ਮਹੀਨੇ ਵਿੱਚ ਸਤਿਗੁਰਾਂ ਨੇ ਹਰ ਮਹੀਨੇ ਨੂੰ ਸਾਡੇ ਸਾਂਝਾ ਕੀਤਾ ਹੈ, ਲੇਕਿਨ ਉਪਦੇਸ਼ ਇਹ ਸਾਂਝਾ ਹੈ, ਇਹ ਨਹੀਂ ਭਾਦੋਂ ਦੇ ਵਿੱਚ ਆਪਾਂ ਇਹ ਕੰਮ ਕਰਨਾ ਹੈ। ਜ਼ਿੰਦਗੀ ਦੇ ਹਰ ਪਲ ਵਿੱਚ ਜਿਨ੍ਹਾਂ ਪਲਾਂ ਨੂੰ ਆਪਾਂ ਹੰਢਾ ਰਹੇ ਹਾਂ, ਜਿਨ੍ਹਾਂ ਪਲਾਂ ਵਿੱਚ ਆਪਾਂ ਜੀ ਰਹੇ ਹਾਂ, ਇਹਨਾਂ ਪਲਾਂ ਦੇ ਅੰਦਰ ਜੇਕਰ ਆਪਾਂ ਗੁਰੂ ਵਾਲੇ ਬਣ ਜਾਂਦੇ ਹਾਂ, ਗੁਰੂ ਦੇ ਬਚਨਾਂ ਨੂੰ ਮੰਨ ਲੈਂਦੇ ਹਾਂ, ਗੁਰੂ ਦੀ ਬਾਣੀ ਨੂੰ ਮੰਨ ਲੈਂਦੇ ਹਾਂ, ਤਾਂ ਗੁਰੂ ਰੱਖਣ ਵਾਲਾ ਹੇਤ, ਗੁਰੂ ਫਿਰ ਦਇਆ ਕਰਕੇ ਕਿਰਪਾ ਕਰਕੇ ਸਾਨੂੰ ਦੁੱਖਾਂ ਤੋਂ ਵੀ ਰੱਖ ਲੈਂਦਾ ਹੈ, ਭਵ ਸਾਗਰ ਤੋਂ ਵੀ ਰੱਖ ਲੈਂਦਾ ਹੈ, ਜਮਾਂ ਦੇ ਵਸ ਵੀ ਨਹੀਂ ਪੈਣ ਦਿੰਦਾ, ਤੇ ਗੁਰੂ ਦੀ ਬਖਸ਼ਿਸ਼ ਮਿਹਰ ਜੀਵ ਨੂੰ ਪ੍ਰਾਪਤ ਹੋ ਜਾਂਦੀ ਹੈ। ਸਭ ਦਾ ਬਹੁਤ ਬਹੁਤ ਧੰਨਵਾਦ, ਆਪ ਸਾਰਿਆਂ ਨੇ ਹਾਜ਼ਰੀ ਭਰੀ ਹੈ। ਸਤਿਗੁਰੂ ਕਿਰਪਾ ਕਰਨ, ਇਹ ਮਹੀਨਾ ਹੀ ਨਹੀਂ, ਜੀਵਨ ਦੇ ਸਾਰੇ ਪਲ ਸਾਡੇ ਸਫਲ ਹੋਣ, ਸੁਖਦਾਇਕ ਹੋਣ। ਜਦੋਂ ਗੁਰੂ ਦੀ ਬਾਣੀ ਗੁਰਮਤਿ ਦੇ ਨਾਲ ਸਾਡੀ ਸਾਂਝ ਪਵੇਗੀ, ਸਤਿਗੁਰਾਂ ਦੀ ਦਇਆ ਮਿਹਰ ਬਖਸ਼ਿਸ਼ ਸਾਨੂੰ ਸਾਰਿਆਂ ਨੂੰ ਪ੍ਰਾਪਤ ਹੋਵੇਗੀ ਜੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।